ਸਤਿ ਸ਼੍ਰੀ ਅਕਾਲ ਜੀ, ਮੈਂ Gurmeet Kaur U.P De Punjabi Pind channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਜੀ। ਮਾਰਨਿੰਗ ਦਾ ਟਾਈਮ ਆ ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਸੋਹਣੇ ਸੋਹਣੇ ਫਲਾਵਰਸ ਦੇ ਨਾਲ। ਤੇ ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਦਾ ਬਲੌਗ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਜ ਸਾਡੇ ਘਰੇ ਖਲਾਰਾ ਪਿਆ ਪਿਆ। ਖਲਾਰਾ ਕੀ ਪਿਆ? ਮਿਸਤਰੀ ਲੱਗੇ ਆ। ਕਮਰਿਆਂ ਦੇ ਵਿੱਚ ਆਪਾਂ ਕਲਰ ਕਰਵਾਉਣਾ ਤੇ ਥੋੜ੍ਹੀ ਬਹੁਤ ਜਿਵੇਂ ਮੁਰੰਮਤ ਵਗੈਰਾ, ਥੋੜ੍ਹਾ ਬਹੁਤ ਪਲਸਤਰ ਕਿਤੇ ਤੇ ਥੋੜ੍ਹਾ ਬਹੁਤ ਅਲਮਾਰੀਆਂ ਜਿਹੀਆਂ ਸੀ ਜੋ ਐਕਸਟਰਾ ਸੀ ਉਹ ਤੁੜਵਾਉਣੀਆਂ ਨੇ। ਤੇ ਇੱਧਰ ਦੇਖੋ, ਮੈਂ ਪਰਦੇ ਲਾਹ ਕੇ ਰੱਖ ਲਏ ਆ ਧੋਣ ਵਾਸਤੇ ਤੇ ਸਾਰਾ ਸਮਾਨ ਅੱਜ ਬਾਹਰ ਕੱਢਤਾ, ਪੇਟੀਆਂ ਵੀ ਬਾਹਰ ਕੱਢਤੀਆਂ। ਪੇਟੀਆਂ ਰੂਮ ਚੋਂ ਕੱਢ ਕੇ ਇੱਥੇ ਰੱਖਤੀਆਂ। ਥੱਕ ਗਏ। ਕੱਲ੍ਹ ਸ਼ਾਮ ਨੂੰ ਸਾਰੀਆਂ ਪੇਟੀਆਂ ਖਾਲੀ ਕਰਕੇ ਫਿਰ ਇੱਥੇ ਰੱਖ ਕੇ ਫਿਰ ਦੁਬਾਰਾ ਸਮਾਨ ਭਰਿਆ। ਤੇ ਨਿੱਕਾ ਮੋਟਾ ਹੋਰ ਕਿੰਨਾ ਸਮਾਨ ਹੋ ਜਾਂਦਾ ਜਿਹੜਾ ਕਿ ਆਪਾਂ ਨੂੰ ਦਿਖਦਾ ਨਹੀਂ ਹੁੰਦਾ ਕਮਰਿਆਂ ਦੇ ਵਿੱਚ, ਜਦੋਂ ਕੱਢੋ ਫਿਰ ਪਤਾ ਚੱਲਦਾ ਹੈ ਨਾ। ਤੇ ਫਿਲਹਾਲ ਮੈਂ ਪੇਟੀਆਂ ਇੱਥੇ ਲਾਤੀਆਂ ਅੰਦਰ। ਇਹ ਗੱਡੀ ਵਾਲਾ ਰੂਮ ਹੈ, ਇੱਥੇ ਵੈਸੇ ਸਾਡੀ ਗੱਡੀ ਖੜ੍ਹੀ ਹੁੰਦੀ ਆ, ਤੇ ਅੰਦਰ ਲਾਤੀਆਂ ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਹੁੰਦਾ ਹੈ ਨਾ ਬਾਹਰ, ਤਾਂ ਫਿਰ ਮੈਂ ਇੱਥੇ ਹੀ ਲਾਤੀਆਂ। ਤੇ ਬਾਕੀ ਜਿਹੜੀ ਉੱਧਰ ਗੈਲਰੀ ਆ, ਉਹਦੇ ਵਿੱਚ ਫਿਰ ਬੈਠਣਾ ਉੱਠਣਾ ਲੰਘਣ ਦਾ ਫਿਰ।
ਲਓ ਜੀ, ਅੱਜ ਬੈੱਡ ਦਾ ਸਮਾਨ ਕੱਢਣ ਲੱਗੇ ਪਏ ਆ। ਇਹ ਰੂਮ ਖਾਲੀ ਕਰਨਾ ਤੇ ਪਹਿਲਾਂ ਦੂਜਾ ਰੂਮ ਖਾਲੀ ਕੀਤਾ ਸੀ, ਸਮਾਨ ਚੱਕ ਚੱਕ ਕੇ ਹੁਣ ਆਹ ਰੂਮ 'ਚ ਰੱਖ ਰਹੇ ਆ। ਟੇਚੀਆਂ ਵਗੈਰਾ ਦੇਖੋ ਸਭ ਕੱਢ ਕੱਢ ਕੇ, ਜਿਵੇਂ ਨਾਨਕਾ ਮੇਲ ਨਹੀਂ ਆਇਆ ਹੁੰਦਾ। ਇੱਧਰ ਅਲਮਾਰੀਆਂ ਲਮੂਰੀਆਂ ਬੰਦ ਕਰਾਈਆਂ ਨੇ ਇਸ ਕਮਰੇ 'ਚ ਵੀ। ਅਜੇ ਕਦੇ ਉੱਧਰੋਂ ਸਮਾਨ ਚੱਕ ਕੇ ਇੱਧਰ ਰੱਖ ਦਿੰਦੇ ਆ, ਕਦੇ ਉੱਧਰੋਂ ਚੱਕ ਕੇ ਇੱਧਰ ਰੱਖ ਦਿੰਦੇ ਆ। ਹਜੇ ਇਸ ਕਮਰੇ ਦੇ ਵਿੱਚ ਰੰਗ ਹੋਣਾ ਆਪਣੇ 'ਚ, ਫਿਲਹਾਲ ਉਹਦੇ ਵਿੱਚ ਥੋੜ੍ਹੀ ਬਹੁਤ ਪਲਸਤਰ ਵਗੈਰਾ ਰਿਪੇਅਰ ਕਰਨੀ ਆ। ਹਜੇ ਹੁਣ ਬੈੱਡ ਦਾ ਸਮਾਨ ਕੱਢ ਕੇ ਇੱਥੇ ਰੱਖਤਾ, ਜਿਵੇਂ ਨਾਨਕਾ ਮੇਲ ਆਇਆ ਹੁੰਦਾ। ਨਾਨਕੇ ਆਏ ਆ ਜੀ, ਨਾਨਕੇ ਆਏ ਆ, ਨਾਨਕਿਆਂ ਦਾ ਮੇਲ ਹੋ ਗਿਆ ਨਾ। ਆਹ ਹਰਸ਼ ਦੇ ਟੈਡੀ ਛੋਟੇ ਹੁੰਦੇ ਦੇ, ਦੇਖੋ ਮੈਂ ਸੰਭਾਲ ਕੇ ਰੱਖੇ ਹੋਏ ਆ। ਹੁਣ ਸਾਰਾ ਸਮਾਨ ਪਹਿਲਾਂ ਇੱਧਰ ਰੱਖਤਾ, ਫਿਰ ਇਸ ਕਮਰੇ 'ਚ ਕਲਰ ਹੋਊਗਾ, ਫਿਰ ਇੱਥੋਂ ਚੱਕਾਂਗੇ। ਬਸ ਇੱਕ ਹਫ਼ਤੇ 'ਚ ਸਾਡਾ ਆਹੀ ਹੋਈ ਜਾਂਦਾ, ਇੱਧਰੋਂ ਸਮਾਨ ਉੱਧਰ, ਉੱਧਰੋਂ ਸਮਾਨ ਇੱਧਰ।
ਕਿਉਂਕਿ ਅਜੇ ਇਸ ਕਮਰੇ ਦੇ ਵਿੱਚ ਕਲਰ ਹੋਣਾ ਤੇ ਉਧਰ ਥੋੜ੍ਹਾ ਜਿਹਾ ਰਿਪੇਅਰ ਹੋਣ ਵਾਲੀ ਸੀ, ਇਸ ਕਰਕੇ ਹੁਣ ਇਹ ਸਮਾਨ ਇੱਧਰ ਕੱਢਤਾ। ਫਿਰ ਜਦੋਂ ਇੱਧਰ ਕਲਰ ਹੋਊਗਾ, ਹੁਣ ਉਹਦੇ ਵਿੱਚ ਪਹਿਲਾਂ ਕਲਰ ਕਰਾ ਕੇ ਸੈੱਟ ਕਰਕੇ ਫਿਰ ਇਹਨੂੰ ਖਾਲੀ ਕਰਾਂਗੇ। ਬਸ ਚੱਲੀ ਜਾਂਦਾ ਸਾਡਾ ਇਹ ਕੰਮ। ਲਓ ਜੀ, ਇੱਧਰ ਮੈਂ ਪਿਆਜ਼ ਫਰਾਈ ਕਰ ਰਹੀ ਹਾਂ, ਬਣਾ ਰਹੀ ਹਾਂ ਪਨੀਰ ਦੀ ਭੁਰਜੀ। ਪਨੀਰ ਦੀ ਭੁਰਜੀ ਕਿਹਨੂੰ ਕਿਹਨੂੰ ਪਸੰਦ ਆ, ਹੈ ਨਾ? ਸਭ ਦੀ ਫੇਵਰੇਟ ਹੁੰਦੀ ਆ ਪਨੀਰ ਦੀ ਭੁਰਜੀ ਤਾਂ। ਸੋ ਇੱਧਰ ਪਿਆਜ਼ ਭੁੰਨਣੇ ਰੱਖਤੇ। ਇੱਧਰ ਮੈਂ ਰੱਖਿਆ ਚੌਲ, ਸਿੰਪਲ ਚੌਲ, ਪਲੇਨ ਚੌਲ। ਮੇਰਾ ਬੇਟਾ ਪਲੇਨ ਚੌਲ ਖਾਂਦਾ, ਵਿੱਚ ਕੁਛ ਨਹੀਂ ਪਾਉਣ ਦਿੰਦਾ, ਪਿਆਜ਼ ਵਗੈਰਾ। ਇਹ ਉਹਦੇ ਲਈ ਚੌਲ ਬਣਾ ਰਹੀ ਹਾਂ। ਇੱਧਰ ਮੈਂ ਇੱਕ ਟਮਾਟਰ, ਦੋ ਤਿੰਨ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਅਦਰਕ ਕੱਟਿਆ ਭੁਰਜੀ ਬਣਾਉਣ ਵਾਸਤੇ। ਤੇ ਪਿਆਜ਼ ਥੋੜ੍ਹੇ ਥੋੜ੍ਹੇ ਫਰਾਈ ਹੋ ਗਏ ਆ। ਇਹਦੇ ਵਿੱਚ ਨਾ ਥੋੜ੍ਹਾ ਜਿਹਾ ਹਲਦੀ ਦਾ ਕਲਰ ਦਿਖਦਾ। ਇਹ ਜਿਹੜਾ ਤੇਲ ਆ, ਕਰੇਲਿਆਂ ਵਾਲਾ ਤੇਲ ਆ, ਆਪਾਂ ਕਰੇਲੇ ਬਣਾਉਂਦੇ ਆ ਨਾ, ਭਰਵੇਂ ਕਰੇਲੇ ਫਰਾਈ ਕਰਕੇ, ਉਹਦਾ ਤੇਲ ਬਚਿਆ ਹੋਇਆ ਸੀ, ਤਾਂ ਕਰਕੇ ਇਹਦੇ ਵਿੱਚ ਹਲਦੀ ਦਾ ਕਲਰ ਆਉਂਦਾ। ਚਲੋ ਜੀ, ਹੁਣ ਆਪਾਂ ਪਾ ਦਿੰਦੇ ਹਾਂ। ਵੈਸੇ ਤਾਂ ਸਾਰੇ ਬਣਾ ਹੀ ਲੈਂਦੇ ਆ, ਹੈ ਨਾ, ਹਰ ਸਬਜ਼ੀ ਸਭ ਨੂੰ ਬਣਾਉਣੀ ਆਉਂਦੀ ਹੁੰਦੀ ਆ, ਬਸ ਆਪਣੇ ਆਪਣੇ ਟਿਪਸ ਹੁੰਦੇ ਆ। ਚਲੋ ਮੈਂ ਬਣਾ ਰਹੀ ਸੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦਾ। ਲਓ ਜੀ, ਹੁਣ ਥੋੜ੍ਹੀ ਦੇਰ ਇਹਨਾਂ ਨੂੰ ਸੌਫਟ ਕਰ ਲੈਂਦੇ ਆ, ਫਿਰ ਨਮਕ ਹਲਦੀ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਨਮਕ। ਅੱਜ ਵਾਈਟ ਨਮਕ ਪਾਉਂਗੀ, ਸੇਂਧਾ ਨਮਕ ਖਤਮ ਹੋ ਗਿਆ। ਕੱਲ੍ਹ ਮੈਂ ਸੌਦਾ ਵੀ ਮੰਗਵਾਇਆ, ਪਰ ਮੇਰਾ ਧਿਆਨ ਹੀ ਭੁੱਲ ਗਿਆ ਸੇਂਧਾ ਨਮਕ ਮੰਗਵਾਉਣ ਦਾ, ਕਿਉਂਕਿ ਮੈਂ ਹਮੇਸ਼ਾ ਸੇਂਧਾ ਨਮਕ ਹੀ ਯੂਜ਼ ਕਰਦੀ ਹਾਂ ਤੇ ਆਪਣੀ ਸਿਹਤ ਲਈ ਵਧੀਆ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਕੱਲ੍ਹ ਮੈਂ ਸਾਰਾ ਸੌਦਾ ਮੰਗਵਾ ਲਿਆ, ਪਰ ਨੂਣ ਭੁੱਲ ਗਈ। ਕੀ ਕਰੀਏ, ਸਾਰਾ ਦਿਮਾਗ ਤਾਂ YouTube ਨੇ ਖਾ ਲਿਆ। ਸੱਚੀ ਗੱਲ ਆ ਨਾ, ਸਾਰਾ ਦਿਨ ਵੀਡੀਓ ਬਣਾ ਲਓ, ਵੀਡੀਓ ਆਹ ਕਰ ਲਓ। ਕਈ ਕਹਿ ਦਿੰਦੇ ਆ ਕਿ YouTube 'ਤੇ ਵਿਹਲੀਆਂ YouTube 'ਤੇ ਵੀਡੀਓ ਪਾਉਂਦੀਆਂ ਨੇ। ਇਗਨੋਰ ਕਰਿਓ, ਉੱਧਰੋਂ ਮਿਸਤਰੀ ਕੁਛ ਕੱਟ ਰਹੇ ਆ, ਆਵਾਜ਼ ਆ ਰਹੀ ਆ। ਸੋ ਕਈ ਕਹਿ ਦਿੰਦੇ ਆ ਕਿ YouTube 'ਤੇ ਵਿਹਲੀਆਂ ਵੀਡੀਓ ਪਾਉਂਦੀਆਂ ਨੇ, ਹੈ ਨਾ। ਮੈਂ ਕਹਿੰਦੀ ਹਾਂ ਕਿ ਪਾ ਕੇ ਦੇਖੋ, ਬਣਾ ਕੇ ਦੇਖੋ, ਆਪਣੇ ਘਰ ਦੇ ਨਾਲ ਨਾਲ YouTube ਦਾ ਵੀ ਕੰਮ ਕਰਨਾ ਕਿੰਨਾ ਔਖਾ। ਸੱਚੀ ਦਿਮਾਗ ਹੀ ਉਹ ਹੋ ਜਾਂਦਾ, ਅਪਸੈਟ ਹੋ ਜਾਂਦਾ। ਉਹੀ ਮੈਂ ਕਹਿੰਦੀ ਹੁੰਦੀ ਹਾਂ ਕਿ ਸਾਰਾ ਦਿਮਾਗ ਤਾਂ YouTube ਨੇ ਹੀ ਖਾ ਲਿਆ। ਚਲੋ ਜੀ, ਹੁਣ ਮੈਂ ਇਹਦੇ ਵਿੱਚ ਹਲਦੀ ਪਾ ਦਿੰਦੀ ਹਾਂ। ਤੇ ਜੇ ਫੇਰ ਵੀ ਵਿਊ ਘੱਟ ਆਉਣ ਤਾਂ ਕਿੰਨਾ ਮਨ ਦੁਖਦਾ ਹੈ ਨਾ, ਇੰਨੀ ਮਿਹਨਤ ਲੱਗਦੀ ਆ ਵੀਡੀਓ ਬਣਾਉਣ 'ਚ। ਇਸ ਕਰਕੇ ਕਹਿੰਦੀ ਹੁੰਦੀ ਹਾਂ ਕਿ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਲਓ ਜੀ, ਆਪਾਂ ਹਲਦੀ ਵੀ ਪਾਤੀ ਤੇ ਨਮਕ ਵੀ ਪਾਤਾ। ਮਿਰਚ ਆਪਾਂ ਪਾਉਣੀ ਨਹੀਂ, ਕਿਉਂਕਿ ਆਪਾਂ ਹਰੀ ਮਿਰਚ ਪਹਿਲਾਂ ਤੋਂ ਪਾਈ ਹੋਈ ਆ।
ਹੁਣ ਇਹਨੂੰ 2 ਕੁ ਮਿੰਟ ਹਲਦੀ ਨੂੰ ਭੁੰਨ ਕੇ ਫਿਰ ਇਹਦੇ ਵਿੱਚ ਪਨੀਰ ਐਡ ਕਰਦੇ ਹਾਂ। ਤੇ ਪਲੀਜ਼ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ, ਬਹੁਤ ਮਿਹਨਤ ਲੱਗਦੀ ਆ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਬਾਕੀ ਜਿਹੜੇ ਨਿਊ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਪਿਆਰੇ ਪਿਆਰੇ ਕਮੈਂਟ, ਤੁਸੀਂ ਬਹੁਤ ਵਧੀਆ ਵਧੀਆ ਕਮੈਂਟ ਕਰਦੇ ਹੋ, thank you ਜੀ, ਦਿਲ ਤੋਂ ਧੰਨਵਾਦ। ਤੇ ਜਿਹੜੇ ਫਰੈਂਡਸ ਪੂਰੀ ਵੀਡੀਓ ਦੇਖਦੇ ਆ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਜੀ। ਲਓ ਜੀ, ਪਿਆਜ਼ ਸੌਫਟ ਹੋ ਗਏ, ਇਸ ਤੋਂ ਜ਼ਿਆਦਾ ਨਹੀਂ ਕਰਨੇ, ਫਿਰ ਸੁੱਕੀ ਸੁੱਕੀ ਜਿਹੀ ਬਣ ਜਾਂਦੀ ਆ ਭੁਰਜੀ। ਤੇ ਇੱਧਰ ਪਨੀਰ ਮੈਂ ਪਹਿਲਾਂ ਹੀ ਕ੍ਰਸ਼ ਕਰਕੇ ਰੱਖ ਲਿਆ ਭੋਰ ਕੇ, ਹੁਣ ਇਹ ਵਿੱਚ ਐਡ ਕਰ ਦਿੰਨੇ ਆ। ਘਰ ਦਾ ਪਨੀਰ ਆ ਜੀ, ਘਰੇ ਬਣਾਇਆ ਪਨੀਰ ਮੈਂ, ਕਿਉਂਕਿ ਮੁੱਲ ਦੇ ਪਨੀਰ ਚਲੋ ਕੋਈ ਮਜਬੂਰੀ 'ਚ ਤਾਂ ਆਪਾਂ ਲਿਆਉਣਾ ਪੈ ਜਾਂਦਾ, ਵੈਸੇ ਘਰ ਦਾ ਹੀ ਖਾਣਾ ਚਾਹੀਦਾ। ਲਓ ਜੀ।
ਬਣ ਗਈ ਆ।
ਲਓ ਜੀ, ਬਸ ਹੁਣ ਇਹਨੂੰ ਹਲਕਾ ਜਿਹਾ ਆਪਾਂ ਸੌਫਟ ਜਿਹਾ ਕਰ ਲਾਂਗੇ ਪਨੀਰ ਨੂੰ। ਤੇ ਭੁਰਜੀ 2 ਕੁ ਮਿੰਟ ਇਹਨੂੰ ਆਪਾਂ ਢੱਕ ਦਿੰਨੇ ਆ। ਢੱਕਣ ਨਾਲ ਕੀ ਹੁੰਦਾ ਕਿ ਸਬਜ਼ੀ ਥੋੜ੍ਹੀ ਸੌਫਟ ਜਿਹੀ ਹੋ ਜਾਂਦੀ ਹੈ, ਸੁੱਕੀ ਸੁੱਕੀ ਨਹੀਂ ਬਣਦੀ, ਸੁੱਕੀ ਸੁੱਕੀ ਖਾਧੀ ਵੀ ਨਹੀਂ ਜਾਂਦੀ। ਬਸ 1 ਮਿੰਟ ਐਵੇਂ ਢੱਕ ਕੇ ਪਕਾਉਂਗੀ ਮੈਂ। ਲਓ ਜੀ, 1 ਮਿੰਟ ਹੋ ਗਿਆ, ਤੁਸੀਂ ਦੇਖ ਸਕਦੇ ਹੋ ਭੁਰਜੀ ਆਪਣੀ ਬਣ ਕੇ ਰੈਡੀ ਹੋ ਗਈ ਆ। ਯੰਮੀ ਯੰਮੀ ਭੁਰਜੀ। ਗੈਸ ਨੂੰ ਕਰ ਦਿੰਨੇ ਆ ਬੰਦ। ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਮੇਰੇ ਭੁਰਜੀ ਬਣਾਉਣ ਦਾ ਤਰੀਕਾ ਤੇ ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦਾ ਬਲੌਗ। ਚਲੋ ਜੀ, ਇੱਥੇ ਹੀ ਕਰਦੇ ਹਾਂ ਬਲੌਗ the and, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।